ਵਿੱਚ ਸਨਸਨੀਖੇਜ ਖੁਲਾਸੇ ਹੋਏ ਨੇ। ਭਾਰਤ ਦੇ ਵਿੱਚ ਗਰਾਊਂਡ ਵਾਟਰ, ਯਾਨੀ ਕਿ ਜ਼ਮੀਨ ਦੇ ਵਿੱਚੋਂ ਕੱਢਿਆ ਜਾਣ ਵਾਲਾ ਪਾਣੀ ਬੇਹੱਦ ਦੂਸ਼ਿਤ ਹੋ ਚੁੱਕਾ ਹੈ। ਦੇਸ਼ ਦੇ 440 ਜ਼ਿਲ੍ਹਿਆਂ ਦਾ ਪਾਣੀ ਇੰਨਾ ਜ਼ਿਆਦਾ ਦੂਸ਼ਿਤ ਹੋ ਚੁੱਕਿਆ ਹੈ ਕਿ ਇਹ ਪਾਣੀ ਪੀਣ ਦੇ ਲਾਇਕ ਨਹੀਂ ਹੈ ਅਤੇ ਜੇਕਰ ਇਸ ਪਾਣੀ ਨੂੰ ਪੀਤਾ ਜਾਂਦਾ ਹੈ ਤਾਂ ਇਹ ਗੰਭੀਰ ਬਿਮਾਰੀਆਂ ਨੂੰ ਸੱਦਾ ਦੇ ਸਕਦਾ ਹੈ। ਦੇਸ਼ ਦੇ 440 ਜ਼ਿਲ੍ਹਿਆਂ ਦਾ ਪਾਣੀ ਬੇਹੱਦ ਦੂਸ਼ਿਤ ਹੈ, ਬੇਹੱਦ ਕੈਮੀਕਲ ਦੇ ਨਾਲ ਭਰਿਆ ਹੋਇਆ ਹੈ। ਕੇਂਦਰੀ ਜਲ ਮੰਤਰਾਲੇ ਦੇ ਵੱਲੋਂ ਇਹ ਰਿਪੋਰਟ ਛਾਪੀ ਗਈ ਹੈ। ਇਸ ਰਿਪੋਰਟ ਦੇ ਮੁਤਾਬਕ ਦੇਸ਼ ਦੇ ਵਿੱਚ 440 ਜ਼ਿਲ੍ਹਿਆਂ ਦਾ ਜਿਹੜਾ ਪਾਣੀ ਹੈ, ਉਸ ਦੇ ਵਿੱਚ ਨਾਈਟ੍ਰੇਟ ਨਾਮ ਦੇ ਕੈਮੀਕਲ ਦੀ ਮਾਤਰਾ ਬੇਹੱਦ ਜ਼ਿਆਦਾ ਪਾਈ ਗਈ ਹੈ, ਜੋ ਕਿ ਸਿਹਤ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਭਾਰਤ ਦੇ ਭੂਜਲ ਵਿਭਾਗ ਵੱਲੋਂ, ਕੇਂਦਰੀ ਮੰਤਰਾਲਾ ਜੋ ਕਿ ਪਾਣੀ ਦੇ ਨਾਲ ਸੰਬੰਧਿਤ ਹੈ, ਉਸ ਵੱਲੋਂ ਇਹ ਸਰਵੇ ਕਰਵਾਇਆ ਗਿਆ ਹੈ। ਕੇਂਦਰੀ ਭੂਜਲ ਬੋਰਡ, ਜੋ ਕਿ ਹਰ ਸਾਲ ਇੱਕ ਸਰਵੇ ਰਿਪੋਰਟ ਪੇਸ਼ ਕਰਦਾ ਹੈ ਜ਼ਮੀਨੀ ਪਾਣੀ ਨੂੰ ਲੈ ਕੇ, ਇਸ ਰਿਪੋਰਟ ਦੇ ਮੁਤਾਬਕ ਜਿਹੜੇ ਨਮੂਨੇ ਇਕੱਠੇ ਕੀਤੇ ਗਏ ਸਨ, ਉਹਨਾਂ ਦੇ ਵਿੱਚੋਂ 20% ਨਮੂਨੇ ਫੇਲ ਹੋਏ ਨੇ, ਕਿਉਂਕਿ ਨਾਈਟ੍ਰੇਟ ਦੀ ਮਾਤਰਾ ਬੇਹੱਦ ਜ਼ਿਆਦਾ ਪਾਈ ਗਈ ਹੈ। ਨਾਈਟ੍ਰੇਟ ਦਾ ਕੰਸੰਟ੍ਰੇਸ਼ਨ ਪਾਣੀ ਦੇ ਵਿੱਚ ਬੇਹੱਦ ਜ਼ਿਆਦਾ ਹੈ, ਜੋ ਕਿ ਵਾਤਾਵਰਣ ਅਤੇ ਮਨੁੱਖੀ ਸਿਹਤ ਦੇ ਲਈ ਗੰਭੀਰ ਚਿੰਤਾ ਦਾ ਵਿਸ਼ਾ ਬਣ ਗਿਆ। ਇਸ ਨਾਈਟ੍ਰੇਟ ਦੀ ਜ਼ਿਆਦਾ ਮਾਤਰਾ ਦੇ ਨਾਲ ਸਰੀਰ ਦੇ ਵਿੱਚ ਗੰਭੀਰ ਬਿਮਾਰੀਆਂ ਪੈਦਾ ਹੋ ਸਕਦੀਆਂ ਨੇ ਅਤੇ ਪਸ਼ੂਆਂ ਦੇ ਲਈ ਉਪਯੋਗ ਦੇ ਲਈ, ਪਸ਼ੂਆਂ ਦੇ ਪੀਣ ਦੇ ਲਾਇਕ ਵੀ ਨਹੀਂ ਹੈ ਇਹ ਪਾਣੀ, ਜਦਕਿ ਮਨੁੱਖਾਂ ਵੱਲੋਂ ਇਹ ਪਾਣੀ ਕੰਜ਼ਿਊਮ ਕੀਤਾ ਜਾਂਦਾ, ਪੀਤਾ ਜਾਂਦਾ ਹੈ। ਇਸ ਦੇ ਵਿੱਚ ਜਿਹੜੇ ਨਮੂਨੇ ਲਏ ਗਏ ਨੇ ਇਸ ਰਿਪੋਰਟ ਦੇ ਵਿੱਚ, ਉਸ ਨਮੂਨਿਆਂ ਦੇ ਵਿੱਚ 9.04% ਨਮੂਨਿਆਂ ਦੇ ਵਿੱਚ ਫਲੋਰਾਈਡ ਦੀ ਮਾਤਰਾ ਵੀ ਬਹੁਤ ਜ਼ਿਆਦਾ ਪਾਈ ਗਈ ਹੈ। ਫਲੋਰਾਈਡ ਇੱਕ ਇਸ ਤਰ੍ਹਾਂ ਦਾ ਕੈਮੀਕਲ ਹੈ ਜਿਸ ਦੇ ਸਰੀਰ ਦੇ ਵਿੱਚ ਮਾਤਰਾ ਵਧਣ ਦੇ ਨਾਲ ਕਈ ਤਰ੍ਹਾਂ ਦੀਆਂ ਨਿਊਰੋਲੋਜੀਕਲ ਪ੍ਰੋਬਲਮਸ, ਯਾਨੀ ਕਿ ਨਾੜੀ ਤੰਤਰ ਦੇ ਨਾਲ ਸੰਬੰਧਿਤ ਸਮੱਸਿਆਵਾਂ ਸਰੀਰ ਦੇ ਵਿੱਚ ਪੈਦਾ ਹੋ ਜਾਂਦੀਆਂ ਨੇ। ਆਰਸੈਨਿਕ ਵੀ ਵੱਡੀ ਮਾਤਰਾ ਦੇ ਵਿੱਚ ਪਾਇਆ ਗਿਆ ਹੈ। ਲਗਭਗ 3.5% ਤੋਂ ਜ਼ਿਆਦਾ ਨਮੂਨਿਆਂ ਦੇ ਵਿੱਚ ਆਰਸੈਨਿਕ ਪਾਇਆ ਗਿਆ। ਆਰਸੈਨਿਕ ਇੱਕ ਅਜਿਹੇ ਕੈਮੀਕਲਸ ਦਾ ਸਮੂਹ ਹੁੰਦਾ ਹੈ, ਵੱਖੋ ਵੱਖਰੇ ਕੈਮੀਕਲਸ ਇਹਦੇ ਵਿੱਚ ਹੁੰਦੇ ਨੇ, ਜਿਸ ਨੂੰ ਆਰਸੈਨਿਕ ਕਿਹਾ ਜਾਂਦਾ ਹੈ। ਜੇਕਰ ਕੋਈ ਖਾਣ ਪੀਣ ਵਾਲਾ ਪਦਾਰਥ ਆਰਸੈਨਿਕ ਹੋ ਜਾਵੇ ਤਾਂ ਉਸ ਦੇ ਨਾਲ ਕੈਂਸਰ ਦਾ ਖਤਰਾ ਵੱਡੇ ਪੱਧਰ ਤੇ ਵੱਧ ਜਾਂਦਾ ਹੈ। ਪੂਰੇ ਭਾਰਤ ਦੇ ਵਿੱਚ ਲਗਭਗ 15,000 ਤੋਂ ਵੱਧ ਨਮੂਨੇ, 15,259 ਨਮੂਨੇ ਜਿਹੜੇ ਨੇ ਉਹ ਲਏ ਗਏ ਸਨ। ਇਸ ਦੇ ਵਿੱਚ 25% ਨਮੂਨਿਆਂ ਦੇ ਉੱਤੇ ਬੇਹੱਦ ਗੰਭੀਰ ਅਤੇ ਵਿਸਥਾਰ ਵਾਲਾ ਅਧਿਐਨ ਕੀਤਾ ਗਿਆ ਹੈ ਅਤੇ ਰਿਪੋਰਟਾਂ ਦੇ ਵਿੱਚ ਇਹ ਆਇਆ ਹੈ ਕਿ 20% ਤੋਂ ਵੱਧ ਨਮੂਨਿਆਂ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ, ਨਾਈਟ੍ਰੇਟ ਦੀ ਕੰਸੰਟ੍ਰੇਸ਼ਨ ਹੈ ਜਿਹੜੀ, ਉਹ 45 ਮਿਲੀਗ੍ਰਾਮ ਪ੍ਰਤੀ ਲੀਟਰ ਤੋਂ ਵੱਧ ਹੈ, ਜੋ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਨਿਰਧਾਰਿਤ ਸੀਮਾ ਤੋਂ ਕਿਤੇ ਜ਼ਿਆਦਾ ਹੈ। ਭਾਰਤ ਦੇ ਵੱਖੋ ਵੱਖਰੇ ਰਾਜਾਂ ਦੇ ਵਿੱਚ ਇਹ ਸਰਵੇ ਕੀਤਾ ਗਿਆ, ਜਿਸ ਦੇ ਵਿੱਚ ਕਰਨਾਟਕਾ, ਰਾਜਸਥਾਨ, ਤਮਿਲਨਾਡੂ ਆਦਿ ਰਾਜ ਸ਼ਾਮਲ ਨੇ। Punjab, ਮਹਾਰਾਸ਼ਟਰ, ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਅਜਿਹੇ ਸਰਵੇ ਕੀਤੇ ਗਏ ਨੇ। ਰਾਜਸਥਾਨ, ਕਰਨਾਟਕਾ ਤੇ ਤਮਿਲਨਾਡੂ ਦੇ ਵਿੱਚ 40% ਤੋਂ ਜ਼ਿਆਦਾ ਨਮੂਨਿਆਂ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ ਵੱਧ ਪਾਈ ਗਈ ਹੈ, ਜਦਕਿ ਮਹਾਰਾਸ਼ਟਰ ਦੇ ਵਿੱਚ ਇਕੱਠੇ ਕੀਤੇ ਨਮੂਨਿਆਂ ਦੇ ਵਿੱਚ 35.75% ਤੋਂ ਵੱਧ ਨਮੂਨਿਆਂ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ ਜ਼ਿਆਦਾ ਹੈ। ਤੇਲੰਗਾਨਾ ਦੇ ਵਿੱਚ 27% ਤੋਂ ਜ਼ਿਆਦਾ ਨਮੂਨਿਆਂ ਦੇ ਵਿੱਚ, ਆਂਧਰਾ ਪ੍ਰਦੇਸ਼ ਦੇ ਵਿੱਚ 23% ਤੋਂ ਜ਼ਿਆਦਾ ਨਮੂਨਿਆਂ ਦੇ ਵਿੱਚ ਅਤੇ ਮੱਧ ਪ੍ਰਦੇਸ਼ ਦੇ ਵਿੱਚ 22.58% ਤੋਂ ਜ਼ਿਆਦਾ ਨਮੂਨਿਆਂ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ ਵੱਧ ਪਾਈ ਗਈ ਹੈ। ਉੱਤਰ ਪ੍ਰਦੇਸ਼, ਕੇਰਲ, ਝਾਰਖੰਡ, ਬਿਹਾਰ ਦੇ ਵਿੱਚ ਵੀ ਜਿਹੜੇ ਨਮੂਨੇ ਨੇ ਉਹਨਾਂ ਦੇ ਵਿੱਚ ਪਾਣੀ ਦੇ ਦੂਸ਼ਿਤ ਹੋਣ ਦੀ ਮਾਤਰਾ ਘੱਟ ਪਾਈ ਗਈ ਹੈ। ਉੱਤਰ ਪ੍ਰਦੇਸ਼, ਕੇਰਲ, ਝਾਰਖੰਡ, ਬਿਹਾਰ, ਇੱਥੇ ਪਾਣੀ ਕੁਝ ਸਾਫ਼ ਹੈ, ਪਾਣੀ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ ਜ਼ਿਆਦਾ ਨਹੀਂ ਪਾਈ ਗਈ ਹੈ। ਇਸ ਤੋਂ ਇਲਾਵਾ ਅਰੁਣਾਚਲ ਪ੍ਰਦੇਸ਼, ਅਸਮ, ਗੋਆ, ਮੇਘਾਲਿਆ, ਮਿਜ਼ੋਰਮ, ਨਾਗਾਲੈਂਡ ਦੇ ਵਿੱਚ ਵੀ ਨਮੂਨੇ ਜਿਹੜੇ ਨੇ ਉਹ ਸੁਰੱਖਿਅਤ ਪਾਏ ਗਏ ਨੇ, ਉੱਥੇ ਜ਼ਿਆਦਾ ਨਾਈਟ੍ਰੇਟ ਦੀ ਮਾਤਰਾ ਨਹੀਂ ਹੈ। ਸੋ ਇਸ ਪੂਰੀ ਰਿਪੋਰਟ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਗ੍ਰੀਨ ਰੈਵੋਲੂਸ਼ਨ ਦੇ ਵਿੱਚ ਜਾਂ ਉਸ ਤੋਂ ਬਾਅਦ ਜਿਨ੍ਹਾਂ ਖੇਤਰਾਂ ਦੇ ਵਿੱਚ, ਜਿਨ੍ਹਾਂ ਸੂਬਿਆਂ ਦੇ ਵਿੱਚ ਖੇਤੀਬਾੜੀ ਦੇ ਵਿੱਚ ਖਾਦਾਂ ਦਾ ਪ੍ਰਯੋਗ ਧੜੱਲੇ ਦੇ ਨਾਲ ਕੀਤਾ ਗਿਆ, ਜਿਵੇਂ ਕਿ Punjab, ਹਰਿਆਣਾ, ਰਾਜਸਥਾਨ, ਕਰਨਾਟਕ, ਤਮਿਲਨਾਡੂ, ਇੱਥੇ ਨਾਈਟ੍ਰੇਟ ਦੀ ਮਾਤਰਾ ਬੇਹੱਦ ਜ਼ਿਆਦਾ ਪਾਈ ਗਈ ਹੈ। ਪਾਣੀ ਦੇ ਵਿੱਚ ਦੂਸ਼ਿਤ ਤੱਤਾਂ ਦੀ ਮਾਤਰਾ ਬੇਹੱਦ ਜ਼ਿਆਦਾ। Punjab ਦੇ ਵਿੱਚ ਵੀ ਇਹ ਸਰਵੇ ਕੀਤਾ ਗਿਆ। Punjab ਦੇ ਮਾਲਵੇ ਦੇ ਵਿੱਚ ਵੀ ਪਾਣੀ ਬੇਹੱਦ ਦੂਸ਼ਿਤ ਹੈ। ਇੱਥੇ ਨਾਈਟ੍ਰੇਟ ਦੇ ਨਾਲ ਨਾਲ ਫਲੋਰਾਈਡ ਦੀ ਮਾਤਰਾ ਅਤੇ ਆਰਸੈਨਿਕ ਤੱਤਾਂ ਦੀ ਮਾਤਰਾ ਬੇਹੱਦ ਵੱਧ ਹੈ, ਜਿਸ ਕਾਰਨ ਇਸ ਖੇਤਰ ਦੇ ਵਿੱਚ ਕੈਂਸਰ ਦੇ ਮਰੀਜ਼ ਜ਼ਿਆਦਾ ਪਾਏ ਜਾਂਦੇ ਨੇ। ਸੋ ਕਿਤੇ ਨਾ ਕਿਤੇ Punjab ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਇਹ ਜਿਹੜਾ ਸਰਵੇ ਹੋਇਆ ਹੈ ਇਹ ਚਿੰਤਾ ਵਧਾਉਣ ਵਾਲਾ ਹੈ। ਭਾਰਤ ਦੇ ਵਿੱਚ ਲਗਾਤਾਰ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਦੂਸ਼ਿਤ ਹੁੰਦਾ ਜਾ ਰਿਹਾ, ਜਿਸ ਕਾਰਨ ਮਨੁੱਖੀ ਸਿਹਤ ਨੂੰ ਲਗਾਤਾਰ ਇਸ ਦੇ ਖਮਿਆਜ਼ੇ ਭੁਗਤਣੇ ਪੈ ਰਹੇ ਨੇ। ਭਾਰਤ ਦੇ 15 ਜ਼ਿਲ੍ਹੇ ਅਜਿਹੇ ਇਸ ਰਿਪੋਰਟ ਦੇ ਵਿੱਚ ਸਾਹਮਣੇ ਆਏ ਨੇ ਜਿਸ ਦੇ ਵਿੱਚ ਨਾਈਟ੍ਰੇਟ ਸਭ ਤੋਂ ਉੱਪਰਲੇ ਪੱਧਰ ਤੇ ਪਾਇਆ ਗਿਆ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰਾਜਸਥਾਨ ਦਾ ਬਾੜਮੇਰ, ਜੋਧਪੁਰ, ਮਹਾਰਾਸ਼ਟਰ ਦਾ ਵਰਧਾ, ਬੁਢਲਾਣਾ, ਅਮਰਾਵਤੀ, ਨੰਦੇੜ, ਬੀੜ, ਜਲਗਾਓਂ, ਯਵਤਮਾਲ, ਤੇਲੰਗਾਨਾ ਦੇ ਵਿੱਚ ਰੰਗਾਰੇਡੀ, ਅਦੀਲਾਬਾਦ, ਸਿੱਧੀਪੇਟ, ਤਮਿਲਨਾਡੂ ਦੇ ਵਿੱਚ ਵਿਲੂਪੁਰਮ, ਆਂਧਰ ਪ੍ਰਦੇਸ਼ ਦੇ ਵਿੱਚ ਪਲਨਾਡੂ, Punjab ਦੇ ਵਿੱਚ ਬਠਿੰਡਾ ਜ਼ਿਲ੍ਹਾ ਸ਼ਾਮਲ ਕੀਤਾ ਗਿਆ। ਬਠਿੰਡਾ ਜ਼ਿਲ੍ਹਾ ਤੁਹਾਨੂੰ ਦੱਸ ਦਈਏ ਉਹੀ ਖੇਤਰ ਹੈ ਜਿੱਥੇ ਕੈਂਸਰ ਦੇ ਸਭ ਤੋਂ ਵੱਧ ਮਰੀਜ਼ ਪਾਏ ਜਾਂਦੇ ਨੇ। ਇੱਥੇ ਧਰਤੀ ਹੇਠਲਾ ਪਾਣੀ ਬੇਹੱਦ ਦੂਸ਼ਿਤ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਮਾਲਵੇ ਦੀ ਇਸ ਖਾਸ ਪੱਟੀ ਦੇ ਵਿੱਚ ਧਰਤੀ ਹੇਠਲਾ ਪਾਣੀ ਪੀਣ ਯੋਗ ਨਹੀਂ ਹੈ ਤੇ ਇਸਤੇਮਾਲ ਵੀ ਨਹੀਂ ਕੀਤਾ ਜਾਂਦਾ। ਇੱਥੇ ਦੇ ਲੋਕ ਪ੍ਰੈਫਰ ਕਰਦੇ ਨੇ ਕਿ ਨਹਿਰਾਂ ਦਾ ਪਾਣੀ ਹੀ ਵਰਤਿਆ ਜਾਵੇ, ਉਹ ਵੀ ਸਾਫ਼ ਕਰਕੇ ਵਰਤਿਆ ਜਾਂਦਾ ਹੈ। ਪਰ ਕਿਉਂਕਿ ਸਤਲੁਜ ਦਾ ਪਾਣੀ ਵੀ ਪੀਣ ਦੇ ਲਈ ਬੇਹੱਦ ਘਾਤਕ ਹੈ। ਇਸ ਕਰਕੇ ਇੱਥੇ ਪਾਣੀ ਦੇ ਨਾਲ ਹੋਣ ਵਾਲੇ ਰੋਗਾਂ ਦੀ ਜਿਹੜੀ ਗਿਣਤੀ ਆ ਬੇਹੱਦ ਵੱਧ ਰਹੀ ਹੈ। ਸੋ ਕਿਤੇ ਨਾ ਕਿਤੇ Punjab ਦੇ ਵਿੱਚ ਵੀ ਵੱਡਾ ਜਿਹੜਾ ਰੈੱਡ ਅਲਰਟ ਆ ਸਾਹਮਣੇ ਆਇਆ। ਯੂਰੇਨੀਅਮ ਦੀ ਮਾਤਰਾ Punjab ਦੇ ਵਿੱਚ ਵੀ ਬਠਿੰਡਾ ਦੇ ਜਿਹੜੇ ਨਮੂਨੇ ਲਏ ਗਏ ਨੇ ਉਸ ਦੇ ਵਿੱਚ ਬੇਹੱਦ ਜਿਹੜੀ ਸਤਰ ਤੋਂ ਉੱਪਰ ਹੈ, ਜਿਹੜੀ ਰਿਕਮੈਂਡਡ ਮਾਤਰਾ ਹੈ ਉਸ ਤੋਂ ਬਹੁਤ ਜ਼ਿਆਦਾ ਮਾਤਰਾ ਇਸ ਦੇ ਵਿੱਚ ਪਾਈ ਗਈ ਹੈ। Punjab ਦੇ 30% ਨਮੂਨਿਆਂ ਦੇ ਵਿੱਚ ਯੂਰੇਨੀਅਮ ਦਾ ਕੰਟੈਮੀਨੇਸ਼ਨ ਪਾਇਆ ਗਿਆ। ਯੂਰੇਨੀਅਮ ਦੇ ਨਾਲ Punjab ਦਾ 30% ਤੋਂ ਜ਼ਿਆਦਾ ਪਾਣੀ ਹੈ ਜਿਹੜਾ ਧਰਤੀ ਵਾਲਾ ਉਹ ਦੂਸ਼ਿਤ ਹੋ ਗਿਆ ਹੈ ਅਤੇ ਪੀਣ ਦੇ ਯੋਗ ਨਹੀਂ ਰਿਹਾ। ਇਸ ਪਾਣੀ ਦੇ ਨਾਲ, ਇਸ ਰਿਪੋਰਟ ਦੇ ਵਿੱਚ ਖਾਸ ਤੌਰ ਤੇ ਲਿਖਿਆ ਗਿਆ, ਇਸ ਪਾਣੀ ਦੇ ਨਾਲ ਛੋਟੇ ਬੱਚਿਆਂ ਨੂੰ ਬਲੂ ਬੇਬੀ ਸਿੰਡਰਮ ਵਰਗੀਆਂ ਬਿਮਾਰੀਆਂ, ਸਮੱਸਿਆਵਾਂ ਪੈਦਾ ਹੋ ਰਹੀਆਂ ਨੇ ਜੋ ਕਿ ਬੇਹੱਦ ਅਸੁਰੱਖਿਅਤ ਨੇ। ਆਰਸੈਨਿਕ ਦੇ ਕਾਰਨ ਇੱਥੇ ਰਹਿਣ ਵਾਲੇ ਲੋਕਾਂ ਦੇ ਵਿੱਚ ਕੈਂਸਰ ਦੇ ਰੋਗ ਦੀ ਜਿਹੜੀ ਟੈਂਡੈਂਸੀ ਹੈ ਉਹ ਲਗਾਤਾਰ ਵੱਧ ਰਹੀ ਹੈ। ਫਲੋਰਾਈਡ ਦੇ ਕਾਰਨ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਪੈਦਾ ਹੋ ਰਹੀਆਂ ਨੇ। ਸੋ ਕੈਂਸਰ ਅਤੇ ਚਮੜੀ ਦੇ ਨਾਲ ਹੋਣ ਵਾਲੇ ਰੋਗਾਂ ਦੇ ਵਿੱਚ ਵੀ ਲਗਾਤਾਰ ਵਾਧਾ ਹੋ ਰਿਹਾ। ਯੂਰੇਨੀਅਮ ਦੀ ਵੱਧ ਮਾਤਰਾ ਦੇ ਨਾਲ ਗੁਰਦਿਆਂ ਨੂੰ ਨੁਕਸਾਨ ਹੋ ਰਿਹਾ, ਜਿਸ ਕਾਰਨ ਰਾਜਸਥਾਨ, ਗੁਜਰਾਤ ਅਤੇ Punjab ਵਰਗੇ ਇਲਾਕਿਆਂ ਦੇ ਵਿੱਚ ਗੁਰਦੇ ਦੇ ਰੋਗਾਂ ਦੇ ਵਿੱਚ ਵੀ ਲਗਾਤਾਰ ਵਾਧਾ ਹੋ ਰਿਹਾ। ਸੋ ਕੇਂਦਰੀ ਮੰਤਰਾਲੇ ਦੀ ਇਹ ਰਿਪੋਰਟ ਬਹੁਤ ਜ਼ਿਆਦਾ ਸਤਰਕ ਕਰਨ ਵਾਲੀ ਹੈ, ਬਹੁਤ ਜ਼ਿਆਦਾ ਚਿੰਤਾਵਾਂ ਵਧਾਉਣ ਵਾਲੀ ਹੈ। ਉਮੀਦ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਅਤੇ ਸੂਬੇ ਦੀਆਂ ਸਰਕਾਰਾਂ ਇਸ ਵੱਲ ਆਪਣਾ ਧਿਆਨ ਦੇਣਗੀਆਂ ਅਤੇ ਲਗਾਤਾਰ ਦੂਸ਼ਿਤ ਹੋ ਰਹੇ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਯਤਨ ਕਰਨਗੀਆਂ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਭਾਰਤ ਦੇ ਜਲ ਮੰਤਰਾਲੇ ਦੇ ਵੱਲੋਂ ਇੱਕ ਰਿਪੋਰਟ ਛਾਪੀ ਗਈ ਹੈ। ਇਸ ਰਿਪੋਰਟ ਤੋਂ ਬਾਅਦ ਦੇਸ਼ ਭਰ ਦੇ ਵਿੱਚ ਪੀਣ ਵਾਲੇ ਪਾਣੀ ਨੂੰ ਲੈ ਕੇ ਚਿੰਤਾਵਾਂ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਕੇਂਦਰੀ ਭੂਜਲ ਬੋਰਡ ਯਾਨੀ ਕਿ ਸੈਂਟਰਲ ਗਰਾਊਂਡ ਵਾਟਰ ਬੋਰਡ ਦੇ ਵੱਲੋਂ ਇਹ ਰਿਪੋਰਟ ਛਾਪੀ ਗਈ ਹੈ। ਰਿਪੋਰਟ ਦੇ ਵਿੱਚ ਸਨਸਨੀਖੇਜ ਖੁਲਾਸੇ ਹੋਏ ਨੇ। ਭਾਰਤ ਦੇ ਵਿੱਚ ਗਰਾਊਂਡ ਵਾਟਰ ਯਾਨੀ ਕਿ ਜ਼ਮੀਨ ਦੇ ਵਿੱਚੋਂ ਕੱਢਿਆ ਜਾਣ ਵਾਲਾ ਪਾਣੀ ਬੇਹੱਦ ਦੂਸ਼ਿਤ ਹੋ ਚੁੱਕਾ ਹੈ। ਦੇਸ਼ ਦੇ 440 ਜ਼ਿਲ੍ਹਿਆਂ ਦਾ ਪਾਣੀ ਇੰਨਾ ਜ਼ਿਆਦਾ ਦੂਸ਼ਿਤ ਹੋ ਚੁੱਕਿਆ ਹੈ ਕਿ ਇਹ ਪਾਣੀ ਪੀਣ ਦੇ ਲਾਇਕ ਨਹੀਂ ਹੈ ਅਤੇ ਜੇਕਰ ਇਸ ਪਾਣੀ ਨੂੰ ਪੀਤਾ ਜਾਂਦਾ ਹੈ ਤਾਂ ਇਹ ਗੰਭੀਰ ਬਿਮਾਰੀਆਂ ਨੂੰ ਸੱਦਾ ਦੇ ਸਕਦਾ ਹੈ। ਦੇਸ਼ ਦੇ 440 ਜ਼ਿਲ੍ਹਿਆਂ ਦਾ ਪਾਣੀ ਬੇਹੱਦ ਦੂਸ਼ਿਤ ਹੈ, ਬੇਹੱਦ ਕੈਮੀਕਲ ਦੇ ਨਾਲ ਭਰਿਆ ਹੋਇਆ ਹੈ। ਕੇਂਦਰੀ ਜਲ ਮੰਤਰਾਲੇ ਦੇ ਵੱਲੋਂ ਇਹ ਰਿਪੋਰਟ ਛਾਪੀ ਗਈ ਹੈ। ਇਸ ਰਿਪੋਰਟ ਦੇ ਮੁਤਾਬਕ ਦੇਸ਼ ਦੇ ਵਿੱਚ 440 ਜ਼ਿਲ੍ਹਿਆਂ ਦਾ ਜਿਹੜਾ ਪਾਣੀ ਹੈ ਉਸ ਦੇ ਵਿੱਚ ਨਾਈਟ੍ਰੇਟ ਨਾਮ ਦੇ ਕੈਮੀਕਲ ਦੀ ਮਾਤਰਾ ਬੇਹੱਦ ਜ਼ਿਆਦਾ ਪਾਈ ਗਈ ਹੈ, ਜੋ ਕਿ ਸਿਹਤ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਭਾਰਤ ਦੇ ਭੂਜਲ ਵਿਭਾਗ ਵੱਲੋਂ, ਕੇਂਦਰੀ ਮੰਤਰਾਲਾ ਜੋ ਕਿ ਪਾਣੀ ਦੇ ਨਾਲ ਸੰਬੰਧਿਤ ਹੈ, ਉਸ ਵੱਲੋਂ ਇਹ ਸਰਵੇ ਕਰਵਾਇਆ ਗਿਆ ਹੈ। ਕੇਂਦਰੀ ਭੂਜਲ ਬੋਰਡ ਜੋ ਕਿ ਹਰ ਸਾਲ ਇੱਕ ਸਰਵੇ ਰਿਪੋਰਟ ਪੇਸ਼ ਕਰਦਾ ਹੈ ਜ਼ਮੀਨੀ ਪਾਣੀ ਨੂੰ ਲੈ ਕੇ, ਇਸ ਰਿਪੋਰਟ ਦੇ ਮੁਤਾਬਕ ਜਿਹੜੇ ਨਮੂਨੇ ਇਕੱਠੇ ਕੀਤੇ ਗਏ ਸਨ, ਉਹਨਾਂ ਦੇ ਵਿੱਚੋਂ 20% ਨਮੂਨੇ ਫੇਲ ਹੋਏ ਨੇ, ਕਿਉਂਕਿ ਨਾਈਟ੍ਰੇਟ ਦੀ ਮਾਤਰਾ ਬੇਹੱਦ ਜ਼ਿਆਦਾ ਪਾਈ ਗਈ ਹੈ। ਨਾਈਟ੍ਰੇਟ ਦਾ ਕੰਸੰਟ੍ਰੇਸ਼ਨ ਪਾਣੀ ਦੇ ਵਿੱਚ ਬੇਹੱਦ ਜ਼ਿਆਦਾ ਹੈ, ਜੋ ਕਿ ਵਾਤਾਵਰਣ ਅਤੇ ਮਨੁੱਖੀ ਸਿਹਤ ਦੇ ਲਈ ਗੰਭੀਰ ਚਿੰਤਾ ਦਾ ਵਿਸ਼ਾ ਬਣ ਗਿਆ। ਇਸ ਨਾਈਟ੍ਰੇਟ ਦੀ ਜ਼ਿਆਦਾ ਮਾਤਰਾ ਦੇ ਨਾਲ ਸਰੀਰ ਦੇ ਵਿੱਚ ਗੰਭੀਰ ਬਿਮਾਰੀਆਂ ਪੈਦਾ ਹੋ ਸਕਦੀਆਂ ਨੇ ਅਤੇ ਪਸ਼ੂਆਂ ਦੇ ਲਈ ਉਪਯੋਗ ਦੇ ਲਈ, ਪਸ਼ੂਆਂ ਦੇ ਪੀਣ ਦੇ ਲਾਇਕ ਵੀ ਨਹੀਂ ਹੈ ਇਹ ਪਾਣੀ, ਜਦਕਿ ਮਨੁੱਖਾਂ ਵੱਲੋਂ ਇਹ ਪਾਣੀ ਕੰਜ਼ਿਊਮ ਕੀਤਾ ਜਾਂਦਾ, ਪੀਤਾ ਜਾਂਦਾ ਹੈ। ਇਸ ਦੇ ਵਿੱਚ ਜਿਹੜੇ ਨਮੂਨੇ ਲਏ ਗਏ ਨੇ ਇਸ ਰਿਪੋਰਟ ਦੇ ਵਿੱਚ, ਉਸ ਨਮੂਨਿਆਂ ਦੇ ਵਿੱਚ 9.04% ਨਮੂਨਿਆਂ ਦੇ ਵਿੱਚ ਫਲੋਰਾਈਡ ਦੀ ਮਾਤਰਾ ਵੀ ਬਹੁਤ ਜ਼ਿਆਦਾ ਪਾਈ ਗਈ ਹੈ। ਫਲੋਰਾਈਡ ਇੱਕ ਇਸ ਤਰ੍ਹਾਂ ਦਾ ਕੈਮੀਕਲ ਹੈ ਜਿਸ ਦੇ ਸਰੀਰ ਦੇ ਵਿੱਚ ਮਾਤਰਾ ਵਧਣ ਦੇ ਨਾਲ ਕਈ ਤਰ੍ਹਾਂ ਦੀਆਂ ਨਿਊਰੋਲੋਜੀਕਲ ਪ੍ਰੋਬਲਮਸ, ਯਾਨੀ ਕਿ ਨਾੜੀ ਤੰਤਰ ਦੇ ਨਾਲ ਸੰਬੰਧਿਤ ਸਮੱਸਿਆਵਾਂ ਸਰੀਰ ਦੇ ਵਿੱਚ ਪੈਦਾ ਹੋ ਜਾਂਦੀਆਂ ਨੇ। ਆਰਸੈਨਿਕ ਵੀ ਵੱਡੀ ਮਾਤਰਾ ਦੇ ਵਿੱਚ ਪਾਇਆ ਗਿਆ। ਲਗਭਗ 3.5% ਤੋਂ ਜ਼ਿਆਦਾ ਨਮੂਨਿਆਂ ਦੇ ਵਿੱਚ ਆਰਸੈਨਿਕ ਪਾਇਆ ਗਿਆ। ਆਰਸੈਨਿਕ ਇੱਕ ਅਜਿਹੇ ਕੈਮੀਕਲਸ ਦਾ ਸਮੂਹ ਹੁੰਦਾ ਹੈ, ਵੱਖੋ ਵੱਖਰੇ ਕੈਮੀਕਲਸ ਇਹਦੇ ਵਿੱਚ ਹੁੰਦੇ ਨੇ, ਜਿਸ ਨੂੰ ਆਰਸੈਨਿਕ ਕਿਹਾ ਜਾਂਦਾ ਹੈ। ਜੇਕਰ ਕੋਈ ਖਾਣ ਪੀਣ ਵਾਲਾ ਪਦਾਰਥ ਆਰਸੈਨਿਕ ਹੋ ਜਾਵੇ ਤਾਂ ਉਸ ਦੇ ਨਾਲ ਕੈਂਸਰ ਦਾ ਖਤਰਾ ਵੱਡੇ ਪੱਧਰ ਤੇ ਵੱਧ ਜਾਂਦਾ ਹੈ। ਪੂਰੇ ਭਾਰਤ ਦੇ ਵਿੱਚ ਲਗਭਗ 15,000 ਤੋਂ ਵੱਧ ਨਮੂਨੇ, 15,259 ਨਮੂਨੇ ਜਿਹੜੇ ਨੇ ਉਹ ਲਏ ਗਏ ਸਨ। ਇਸ ਦੇ ਵਿੱਚ 25% ਨਮੂਨਿਆਂ ਦੇ ਉੱਤੇ ਬੇਹੱਦ ਗੰਭੀਰ ਅਤੇ ਵਿਸਥਾਰ ਵਾਲਾ ਅਧਿਐਨ ਕੀਤਾ ਗਿਆ ਹੈ ਅਤੇ ਰਿਪੋਰਟਾਂ ਦੇ ਵਿੱਚ ਇਹ ਆਇਆ ਹੈ ਕਿ 20% ਤੋਂ ਵੱਧ ਨਮੂਨਿਆਂ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ, ਨਾਈਟ੍ਰੇਟ ਦੀ ਕੰਸੰਟ੍ਰੇਸ਼ਨ ਹੈ ਜਿਹੜੀ ਉਹ 45 ਮਿਲੀਗ੍ਰਾਮ ਪ੍ਰਤੀ ਲੀਟਰ ਤੋਂ ਵੱਧ ਹੈ, ਜੋ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਨਿਰਧਾਰਿਤ ਸੀਮਾ ਤੋਂ ਕਿਤੇ ਜ਼ਿਆਦਾ ਹੈ। ਭਾਰਤ ਦੇ ਵੱਖੋ ਵੱਖਰੇ ਰਾਜਾਂ ਦੇ ਵਿੱਚ ਇਹ ਸਰਵੇ ਕੀਤਾ ਗਿਆ, ਜਿਸ ਦੇ ਵਿੱਚ ਕਰਨਾਟਕਾ, ਰਾਜਸਥਾਨ, ਤਮਿਲਨਾਡੂ ਆਦਿ ਰਾਜ ਸ਼ਾਮਲ ਨੇ। Punjab, ਮਹਾਰਾਸ਼ਟਰ, ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਅਜਿਹੇ ਸਰਵੇ ਕੀਤੇ ਗਏ ਨੇ। ਰਾਜਸਥਾਨ, ਕਰਨਾਟਕਾ ਅਤੇ ਤਮਿਲਨਾਡੂ ਦੇ ਵਿੱਚ 40% ਤੋਂ ਜ਼ਿਆਦਾ ਨਮੂਨਿਆਂ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ ਵੱਧ ਪਾਈ ਗਈ ਹੈ, ਜਦਕਿ ਮਹਾਰਾਸ਼ਟਰ ਦੇ ਵਿੱਚ ਇਕੱਠੇ ਕੀਤੇ ਨਮੂਨਿਆਂ ਦੇ ਵਿੱਚ 35.75% ਤੋਂ ਵੱਧ ਨਮੂਨਿਆਂ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ ਜ਼ਿਆਦਾ ਹੈ। ਤੇਲੰਗਾਨਾ ਦੇ ਵਿੱਚ 27% ਤੋਂ ਜ਼ਿਆਦਾ ਨਮੂਨਿਆਂ ਦੇ ਵਿੱਚ, ਆਂਧਰਾ ਪ੍ਰਦੇਸ਼ ਦੇ ਵਿੱਚ 23% ਤੋਂ ਜ਼ਿਆਦਾ ਨਮੂਨਿਆਂ ਦੇ ਵਿੱਚ ਅਤੇ ਮੱਧ ਪ੍ਰਦੇਸ਼ ਦੇ ਵਿੱਚ 22.58% ਤੋਂ ਜ਼ਿਆਦਾ ਨਮੂਨਿਆਂ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ ਵੱਧ ਪਾਈ ਗਈ ਹੈ। ਉੱਤਰ ਪ੍ਰਦੇਸ਼, ਕੇਰਲ, ਝਾਰਖੰਡ, ਬਿਹਾਰ ਦੇ ਵਿੱਚ ਵੀ ਜਿਹੜੇ ਨਮੂਨੇ ਨੇ ਉਹਨਾਂ ਦੇ ਵਿੱਚ ਪਾਣੀ ਦੇ ਦੂਸ਼ਿਤ ਹੋਣ ਦੀ ਮਾਤਰਾ ਘੱਟ ਪਾਈ ਗਈ ਹੈ। ਉੱਤਰ ਪ੍ਰਦੇਸ਼, ਕੇਰਲ, ਝਾਰਖੰਡ, ਬਿਹਾਰ, ਇੱਥੇ ਪਾਣੀ ਕੁਝ ਸਾਫ਼ ਹੈ, ਪਾਣੀ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ ਜ਼ਿਆਦਾ ਨਹੀਂ ਪਾਈ ਗਈ ਹੈ। ਇਸ ਤੋਂ ਇਲਾਵਾ ਅਰੁਣਾਚਲ ਪ੍ਰਦੇਸ਼, ਅਸਮ, ਗੋਆ, ਮੇਘਾਲਿਆ, ਮਿਜ਼ੋਰਮ, ਨਾਗਾਲੈਂਡ ਦੇ ਵਿੱਚ ਵੀ ਨਮੂਨੇ ਜਿਹੜੇ ਨੇ ਉਹ ਸੁਰੱਖਿਅਤ ਪਾਏ ਗਏ ਨੇ, ਉੱਥੇ ਜ਼ਿਆਦਾ ਨਾਈਟ੍ਰੇਟ ਦੀ ਮਾਤਰਾ ਨਹੀਂ ਹੈ। ਸੋ ਇਸ ਪੂਰੀ ਰਿਪੋਰਟ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਗ੍ਰੀਨ ਰੈਵੋਲੂਸ਼ਨ ਦੇ ਵਿੱਚ ਜਾਂ ਉਸ ਤੋਂ ਬਾਅਦ ਜਿਨ੍ਹਾਂ ਖੇਤਰਾਂ ਦੇ ਵਿੱਚ, ਜਿਨ੍ਹਾਂ ਸੂਬਿਆਂ ਦੇ ਵਿੱਚ ਖੇਤੀਬਾੜੀ ਦੇ ਵਿੱਚ ਖਾਦਾਂ ਦਾ ਪ੍ਰਯੋਗ ਧੜੱਲੇ ਦੇ ਨਾਲ ਕੀਤਾ ਗਿਆ, ਜਿਵੇਂ ਕਿ Punjab, ਹਰਿਆਣਾ, ਰਾਜਸਥਾਨ, ਕਰਨਾਟਕ, ਤਮਿਲਨਾਡੂ, ਇੱਥੇ ਨਾਈਟ੍ਰੇਟ ਦੀ ਮਾਤਰਾ ਬੇਹੱਦ ਜ਼ਿਆਦਾ ਪਾਈ ਗਈ ਹੈ। ਪਾਣੀ ਦੇ ਵਿੱਚ ਦੂਸ਼ਿਤ ਤੱਤਾਂ ਦੀ ਮਾਤਰਾ ਬੇਹੱਦ ਜ਼ਿਆਦਾ। Punjab ਦੇ ਵਿੱਚ ਵੀ ਇਹ ਸਰਵੇ ਕੀਤਾ ਗਿਆ। Punjab ਦੇ ਮਾਲਵੇ ਦੇ ਵਿੱਚ ਵੀ ਪਾਣੀ ਬੇਹੱਦ ਦੂਸ਼ਿਤ ਹੈ। ਇੱਥੇ ਨਾਈਟ੍ਰੇਟ ਦੇ ਨਾਲ ਨਾਲ ਫਲੋਰਾਈਡ ਦੀ ਮਾਤਰਾ ਅਤੇ ਆਰਸੈਨਿਕ ਤੱਤਾਂ ਦੀ ਮਾਤਰਾ ਬੇਹੱਦ ਵੱਧ ਹੈ, ਜਿਸ ਕਾਰਨ ਇਸ ਖੇਤਰ ਦੇ ਵਿੱਚ ਕੈਂਸਰ ਦੇ ਮਰੀਜ਼ ਜ਼ਿਆਦਾ ਪਾਏ ਜਾਂਦੇ ਨੇ। ਸੋ ਕਿਤੇ ਨਾ ਕਿਤੇ Punjab ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਇਹ ਜਿਹੜਾ ਸਰਵੇ ਹੋਇਆ ਹੈ, ਇਹ ਚਿੰਤਾ ਵਧਾਉਣ ਵਾਲਾ ਹੈ। ਭਾਰਤ ਦੇ ਵਿੱਚ ਲਗਾਤਾਰ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਦੂਸ਼ਿਤ ਹੁੰਦਾ ਜਾ ਰਿਹਾ, ਜਿਸ ਕਾਰਨ ਮਨੁੱਖੀ ਸਿਹਤ ਨੂੰ ਲਗਾਤਾਰ ਇਸ ਦੇ ਖਮਿਆਜ਼ੇ ਭੁਗਤਣੇ ਪੈ ਰਹੇ ਨੇ। ਭਾਰਤ ਦੇ 15 ਜ਼ਿਲ੍ਹੇ ਅਜਿਹੇ ਇਸ ਰਿਪੋਰਟ ਦੇ ਵਿੱਚ ਸਾਹਮਣੇ ਆਏ ਨੇ ਜਿਸ ਦੇ ਵਿੱਚ ਨਾਈਟ੍ਰੇਟ ਸਭ ਤੋਂ ਉੱਪਰਲੇ ਪੱਧਰ ਤੇ ਪਾਇਆ ਗਿਆ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰਾਜਸਥਾਨ ਦਾ ਬਾੜਮੇਰ, ਜੋਧਪੁਰ, ਮਹਾਰਾਸ਼ਟਰ ਦਾ ਵਰਧਾ, ਬੁਢਲਾਣਾ, ਅਮਰਾਵਤੀ, ਨੰਦੇੜ, ਬੀੜ, ਜਲਗਾਓਂ, ਯਵਤਮਾਲ, ਤੇਲੰਗਾਨਾ ਦੇ ਵਿੱਚ ਰੰਗਾਰੇਡੀ, ਅਦੀਲਾਬਾਦ, ਸਿੱਧੀਪੇਟ, ਤਮਿਲਨਾਡੂ ਦੇ ਵਿੱਚ ਵਿਲੂਪੁਰਮ, ਆਂਧਰ ਪ੍ਰਦੇਸ਼ ਦੇ ਵਿੱਚ ਪਲਨਾਡੂ, Punjab ਦੇ ਵਿੱਚ ਬਠਿੰਡਾ ਜ਼ਿਲ੍ਹਾ ਸ਼ਾਮਲ ਕੀਤਾ ਗਿਆ। ਬਠਿੰਡਾ ਜ਼ਿਲ੍ਹਾ ਤੁਹਾਨੂੰ ਦੱਸ ਦਈਏ ਉਹੀ ਖੇਤਰ ਹੈ ਜਿੱਥੇ ਕੈਂਸਰ ਦੇ ਸਭ ਤੋਂ ਵੱਧ ਮਰੀਜ਼ ਪਾਏ ਜਾਂਦੇ ਨੇ। ਇੱਥੇ ਧਰਤੀ ਹੇਠਲਾ ਪਾਣੀ ਬੇਹੱਦ ਦੂਸ਼ਿਤ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਮਾਲਵੇ ਦੀ ਇਸ ਖਾਸ ਪੱਟੀ ਦੇ ਵਿੱਚ ਧਰਤੀ ਹੇਠਲਾ ਪਾਣੀ ਪੀਣ ਯੋਗ ਨਹੀਂ ਹੈ ਤੇ ਇਸਤੇਮਾਲ ਵੀ ਨਹੀਂ ਕੀਤਾ ਜਾਂਦਾ। ਇੱਥੇ ਦੇ ਲੋਕ ਪ੍ਰੈਫਰ ਕਰਦੇ ਨੇ ਕਿ ਨਹਿਰਾਂ ਦਾ ਪਾਣੀ ਹੀ ਵਰਤਿਆ ਜਾਵੇ, ਉਹ ਵੀ ਸਾਫ਼ ਕਰਕੇ ਵਰਤਿਆ ਜਾਂਦਾ ਹੈ। ਪਰ ਕਿਉਂਕਿ ਸਤਲੁਜ ਦਾ ਪਾਣੀ ਵੀ ਪੀਣ ਦੇ ਲਈ ਬੇਹੱਦ ਘਾਤਕ ਹੈ, ਇਸ ਕਰਕੇ ਇੱਥੇ ਪਾਣੀ ਦੇ ਨਾਲ ਹੋਣ ਵਾਲੇ ਰੋਗਾਂ ਦੀ ਜਿਹੜੀ ਗਿਣਤੀ ਆ ਬੇਹੱਦ ਵੱਧ ਰਹੀ ਹੈ। ਸੋ ਕਿਤੇ ਨਾ ਕਿਤੇ Punjab ਦੇ ਵਿੱਚ ਵੀ ਵੱਡਾ ਜਿਹੜਾ ਰੈੱਡ ਅਲਰਟ ਆ ਸਾਹਮਣੇ ਆਇਆ। ਯੂਰੇਨੀਅਮ ਦੀ ਮਾਤਰਾ Punjab ਦੇ ਵਿੱਚ ਵੀ ਬਠਿੰਡਾ ਦੇ ਜਿਹੜੇ ਨਮੂਨੇ ਲਏ ਗਏ ਨੇ ਉਸ ਦੇ ਵਿੱਚ ਬੇਹੱਦ ਜਿਹੜੀ ਸਤਰ ਤੋਂ ਉੱਪਰ ਹੈ, ਜਿਹੜੀ ਰਿਕਮੈਂਡਡ ਮਾਤਰਾ ਹੈ ਉਸ ਤੋਂ ਬਹੁਤ ਜ਼ਿਆਦਾ ਮਾਤਰਾ ਇਸ ਦੇ ਵਿੱਚ ਪਾਈ ਗਈ ਹੈ। Punjab ਦੇ 30% ਨਮੂਨਿਆਂ ਦੇ ਵਿੱਚ ਯੂਰੇਨੀਅਮ ਦਾ ਕੰਟੈਮੀਨੇਸ਼ਨ ਪਾਇਆ ਗਿਆ। ਯੂਰੇਨੀਅਮ ਦੇ ਨਾਲ Punjab ਦਾ 30% ਤੋਂ ਜ਼ਿਆਦਾ ਪਾਣੀ ਹੈ ਜਿਹੜਾ ਧਰਤੀ ਵਾਲਾ ਉਹ ਦੂਸ਼ਿਤ ਹੋ ਗਿਆ ਹੈ ਅਤੇ ਪੀਣ ਦੇ ਯੋਗ ਨਹੀਂ ਰਿਹਾ। ਇਸ ਪਾਣੀ ਦੇ ਨਾਲ, ਇਸ ਰਿਪੋਰਟ ਦੇ ਵਿੱਚ ਖਾਸ ਤੌਰ ਤੇ ਲਿਖਿਆ ਗਿਆ, ਇਸ ਪਾਣੀ ਦੇ ਨਾਲ ਛੋਟੇ ਬੱਚਿਆਂ ਨੂੰ ਬਲੂ ਬੇਬੀ ਸਿੰਡਰਮ ਵਰਗੀਆਂ ਬਿਮਾਰੀਆਂ, ਸਮੱਸਿਆਵਾਂ ਪੈਦਾ ਹੋ ਰਹੀਆਂ ਨੇ ਜੋ ਕਿ ਬੇਹੱਦ ਅਸੁਰੱਖਿਅਤ ਨੇ। ਆਰਸੈਨਿਕ ਦੇ ਕਾਰਨ ਇੱਥੇ ਰਹਿਣ ਵਾਲੇ ਲੋਕਾਂ ਦੇ ਵਿੱਚ ਕੈਂਸਰ ਦੇ ਰੋਗ ਦੀ ਜਿਹੜੀ ਟੈਂਡੈਂਸੀ ਹੈ ਉਹ ਲਗਾਤਾਰ ਵੱਧ ਰਹੀ ਹੈ। ਫਲੋਰਾਈਡ ਦੇ ਕਾਰਨ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਪੈਦਾ ਹੋ ਰਹੀਆਂ ਨੇ। ਸੋ ਕੈਂਸਰ ਅਤੇ ਚਮੜੀ ਦੇ ਨਾਲ ਹੋਣ ਵਾਲੇ ਰੋਗਾਂ ਦੇ ਵਿੱਚ ਵੀ ਲਗਾਤਾਰ ਵਾਧਾ ਹੋ ਰਿਹਾ। ਯੂਰੇਨੀਅਮ ਦੀ ਵੱਧ ਮਾਤਰਾ ਦੇ ਨਾਲ ਗੁਰਦਿਆਂ ਨੂੰ ਨੁਕਸਾਨ ਹੋ ਰਿਹਾ, ਜਿਸ ਕਾਰਨ ਰਾਜਸਥਾਨ, ਗੁਜਰਾਤ ਅਤੇ Punjab ਵਰਗੇ ਇਲਾਕਿਆਂ ਦੇ ਵਿੱਚ ਗੁਰਦੇ ਦੇ ਰੋਗਾਂ ਦੇ ਵਿੱਚ ਵੀ ਲਗਾਤਾਰ ਵਾਧਾ ਹੋ ਰਿਹਾ। ਸੋ ਕੇਂਦਰੀ ਮੰਤਰਾਲੇ ਦੀ ਇਹ ਰਿਪੋਰਟ ਬਹੁਤ ਜ਼ਿਆਦਾ ਸਤਰਕ ਕਰਨ ਵਾਲੀ ਹੈ, ਬਹੁਤ ਜ਼ਿਆਦਾ ਚਿੰਤਾਵਾਂ ਵਧਾਉਣ ਵਾਲੀ ਹੈ। ਉਮੀਦ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਅਤੇ ਸੂਬੇ ਦੀਆਂ ਸਰਕਾਰਾਂ ਇਸ ਵੱਲ ਆਪਣਾ ਧਿਆਨ ਦੇਣਗੀਆਂ ਤੇ ਲਗਾਤਾਰ ਦੂਸ਼ਿਤ ਹੋ ਰਹੇ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਯਤਨ ਕਰਨਗੀਆਂ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਭਾਰਤ ਦੇ ਜਲ ਮੰਤਰਾਲੇ ਦੇ ਵੱਲੋਂ ਇੱਕ ਰਿਪੋਰਟ ਛਾਪੀ ਗਈ ਹੈ। ਇਸ ਰਿਪੋਰਟ ਤੋਂ ਬਾਅਦ ਦੇਸ਼ ਭਰ ਦੇ ਵਿੱਚ ਪੀਣ ਵਾਲੇ ਪਾਣੀ ਨੂੰ ਲੈ ਕੇ ਚਿੰਤਾਵਾਂ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਕੇਂਦਰੀ ਭੂਜਲ ਬੋਰਡ ਯਾਨੀ ਕਿ ਸੈਂਟਰਲ ਗਰਾਊਂਡ ਵਾਟਰ ਬੋਰਡ ਦੇ ਵੱਲੋਂ ਇਹ ਰਿਪੋਰਟ ਛਾਪੀ ਗਈ ਹੈ। ਰਿਪੋਰਟ ਦੇ ਵਿੱਚ ਸਨਸਨੀਖੇਜ ਖੁਲਾਸੇ ਹੋਏ ਨੇ। ਭਾਰਤ ਦੇ ਵਿੱਚ ਗਰਾਊਂਡ ਵਾਟਰ ਯਾਨੀ ਕਿ ਜ਼ਮੀਨ ਦੇ ਵਿੱਚੋਂ ਕੱਢਿਆ ਜਾਣ ਵਾਲਾ ਪਾਣੀ ਬੇਹੱਦ ਦੂਸ਼ਿਤ ਹੋ ਚੁੱਕਾ ਹੈ। ਦੇਸ਼ ਦੇ 440 ਜ਼ਿਲ੍ਹਿਆਂ ਦਾ ਪਾਣੀ ਇੰਨਾ ਜ਼ਿਆਦਾ ਦੂਸ਼ਿਤ ਹੋ ਚੁੱਕਿਆ ਹੈ ਕਿ ਇਹ ਪਾਣੀ ਪੀਣ ਦੇ ਲਾਇਕ ਨਹੀਂ ਹੈ ਅਤੇ ਜੇਕਰ ਇਸ ਪਾਣੀ ਨੂੰ ਪੀਤਾ ਜਾਂਦਾ ਹੈ ਤਾਂ ਇਹ ਗੰਭੀਰ ਬਿਮਾਰੀਆਂ ਨੂੰ ਸੱਦਾ ਦੇ ਸਕਦਾ ਹੈ। ਦੇਸ਼ ਦੇ 440 ਜ਼ਿਲ੍ਹਿਆਂ ਦਾ ਪਾਣੀ ਬੇਹੱਦ ਦੂਸ਼ਿਤ ਹੈ, ਬੇਹੱਦ ਕੈਮੀਕਲ ਦੇ ਨਾਲ ਭਰਿਆ ਹੋਇਆ ਹੈ। ਕੇਂਦਰੀ ਜਲ ਮੰਤਰਾਲੇ ਦੇ ਵੱਲੋਂ ਇਹ ਰਿਪੋਰਟ ਛਾਪੀ ਗਈ ਹੈ। ਇਸ ਰਿਪੋਰਟ ਦੇ ਮੁਤਾਬਕ ਦੇਸ਼ ਦੇ ਵਿੱਚ 440 ਜ਼ਿਲ੍ਹਿਆਂ ਦਾ ਜਿਹੜਾ ਪਾਣੀ ਹੈ, ਉਸ ਦੇ ਵਿੱਚ ਨਾਈਟ੍ਰੇਟ ਨਾਮ ਦੇ ਕੈਮੀਕਲ ਦੀ ਮਾਤਰਾ ਬੇਹੱਦ ਜ਼ਿਆਦਾ ਪਾਈ ਗਈ ਹੈ, ਜੋ ਕਿ ਸਿਹਤ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਭਾਰਤ ਦੇ ਭੂਜਲ ਵਿਭਾਗ ਵੱਲੋਂ, ਕੇਂਦਰੀ ਮੰਤਰਾਲਾ ਜੋ ਕਿ ਪਾਣੀ ਦੇ ਨਾਲ ਸੰਬੰਧਿਤ ਹੈ, ਉਸ ਵੱਲੋਂ ਇਹ ਸਰਵੇ ਕਰਵਾਇਆ ਗਿਆ ਹੈ। ਕੇਂਦਰੀ ਭੂਜਲ ਬੋਰਡ ਜੋ ਕਿ ਹਰ ਸਾਲ ਇੱਕ ਸਰਵੇ ਰਿਪੋਰਟ ਪੇਸ਼ ਕਰਦਾ ਹੈ ਜ਼ਮੀਨੀ ਪਾਣੀ ਨੂੰ ਲੈ ਕੇ, ਇਸ ਰਿਪੋਰਟ ਦੇ ਮੁਤਾਬਕ ਜਿਹੜੇ ਨਮੂਨੇ ਇਕੱਠੇ ਕੀਤੇ ਗਏ ਸਨ, ਉਹਨਾਂ ਦੇ ਵਿੱਚੋਂ 20% ਨਮੂਨੇ ਫੇਲ ਹੋਏ ਨੇ, ਕਿਉਂਕਿ ਨਾਈਟ੍ਰੇਟ ਦੀ ਮਾਤਰਾ ਬੇਹੱਦ ਜ਼ਿਆਦਾ ਪਾਈ ਗਈ ਹੈ। ਨਾਈਟ੍ਰੇਟ ਦਾ ਕੰਸਨਟ੍ਰੇਸ਼ਨ ਪਾਣੀ ਦੇ ਵਿੱਚ ਬੇਹੱਦ ਜ਼ਿਆਦਾ ਹੈ, ਜੋ ਕਿ ਵਾਤਾਵਰਣ ਅਤੇ ਮਨੁੱਖੀ ਸਿਹਤ ਦੇ ਲਈ ਗੰਭੀਰ ਚਿੰਤਾ ਦਾ ਵਿਸ਼ਾ ਬਣ ਗਿਆ। ਇਸ ਨਾਈਟ੍ਰੇਟ ਦੀ ਜ਼ਿਆਦਾ ਮਾਤਰਾ ਦੇ ਨਾਲ ਸਰੀਰ ਦੇ ਵਿੱਚ ਗੰਭੀਰ ਬਿਮਾਰੀਆਂ ਪੈਦਾ ਹੋ ਸਕਦੀਆਂ ਨੇ ਅਤੇ ਪਸ਼ੂਆਂ ਦੇ ਲਈ ਉਪਯੋਗ ਦੇ ਲਈ, ਪਸ਼ੂਆਂ ਦੇ ਪੀਣ ਦੇ ਲਾਇਕ ਵੀ ਨਹੀਂ ਹੈ ਇਹ ਪਾਣੀ, ਜਦਕਿ ਮਨੁੱਖਾਂ ਵੱਲੋਂ ਇਹ ਪਾਣੀ ਕੰਜ਼ਿਊਮ ਕੀਤਾ ਜਾਂਦਾ, ਪੀਤਾ ਜਾਂਦਾ ਹੈ। ਇਸ ਦੇ ਵਿੱਚ ਜਿਹੜੇ ਨਮੂਨੇ ਲਏ ਗਏ ਨੇ ਇਸ ਰਿਪੋਰਟ ਦੇ ਵਿੱਚ, ਉਸ ਨਮੂਨਿਆਂ ਦੇ ਵਿੱਚ 9.04% ਨਮੂਨਿਆਂ ਦੇ ਵਿੱਚ ਫਲੋਰਾਈਡ ਦੀ ਮਾਤਰਾ ਵੀ ਬਹੁਤ ਜ਼ਿਆਦਾ ਪਾਈ ਗਈ ਹੈ। ਫਲੋਰਾਈਡ ਇੱਕ ਇਸ ਤਰ੍ਹਾਂ ਦਾ ਕੈਮੀਕਲ ਹੈ ਜਿਸ ਦੇ ਸਰੀਰ ਦੇ ਵਿੱਚ ਮਾਤਰਾ ਵਧਣ ਦੇ ਨਾਲ ਕਈ ਤਰ੍ਹਾਂ ਦੀਆਂ ਨਿਊਰੋਲੋਜੀਕਲ ਪ੍ਰੋਬਲਮਸ ਯਾਨੀ ਕਿ ਨਾੜੀ ਤੰਤਰ ਦੇ ਨਾਲ ਸੰਬੰਧਿਤ ਸਮੱਸਿਆਵਾਂ ਸਰੀਰ ਦੇ ਵਿੱਚ ਪੈਦਾ ਹੋ ਜਾਂਦੀਆਂ ਨੇ। ਆਰਸੈਨਿਕ ਵੀ ਵੱਡੀ ਮਾਤਰਾ ਦੇ ਵਿੱਚ ਪਾਇਆ ਗਿਆ ਹੈ। ਲਗਭਗ 3.5% ਤੋਂ ਜ਼ਿਆਦਾ ਨਮੂਨਿਆਂ ਦੇ ਵਿੱਚ ਆਰਸੈਨਿਕ ਪਾਇਆ ਗਿਆ। ਆਰਸੈਨਿਕ ਇੱਕ ਅਜਿਹੇ ਕੈਮੀਕਲਸ ਦਾ ਸਮੂਹ ਹੁੰਦਾ ਹੈ, ਵੱਖੋ ਵੱਖਰੇ ਕੈਮੀਕਲਸ ਇਹਦੇ ਵਿੱਚ ਹੁੰਦੇ ਨੇ, ਜਿਸ ਨੂੰ ਆਰਸੈਨਿਕ ਕਿਹਾ ਜਾਂਦਾ ਹੈ। ਜੇਕਰ ਕੋਈ ਖਾਣ ਪੀਣ ਵਾਲਾ ਪਦਾਰਥ ਆਰਸੈਨਿਕ ਹੋ ਜਾਵੇ ਤਾਂ ਉਸ ਦੇ ਨਾਲ ਕੈਂਸਰ ਦਾ ਖਤਰਾ ਵੱਡੇ ਪੱਧਰ ਤੇ ਵੱਧ ਜਾਂਦਾ ਹੈ। ਪੂਰੇ ਭਾਰਤ ਦੇ ਵਿੱਚ ਲਗਭਗ 15,000 ਤੋਂ ਵੱਧ ਨਮੂਨੇ, 15,259 ਨਮੂਨੇ ਜਿਹੜੇ ਨੇ ਉਹ ਲਏ ਗਏ ਸਨ। ਇਸ ਦੇ ਵਿੱਚ 25% ਨਮੂਨਿਆਂ ਦੇ ਉੱਤੇ ਬੇਹੱਦ ਗੰਭੀਰ ਅਤੇ ਵਿਸਥਾਰ ਵਾਲਾ ਅਧਿਐਨ ਕੀਤਾ ਗਿਆ ਹੈ।
ਅਤੇ ਰਿਪੋਰਟਾਂ ਦੇ ਵਿੱਚ ਇਹ ਆਇਆ ਹੈ।